ਅਸੀਂ ਉਰੇ ਪ੍ਰੈਜ਼ੀਡੈਂਟ ਮੈਂ ਨਾ ਬਣਿਆ ਹੁੰਦਾ ਤਾਂ ਮੈਂ ਕਦੇ ਵੀ ਮੇਨ ਸਟ੍ਰੀਮ ਪੋਲਿਟਿਕਸ ਸੋਚ ਹੀ ਨਹੀਂ ਸੀ ਸਕਦਾ। ਸੋ ਸਾਨੂੰ ਬਰਥ ਦੇਣ ਵਾਲੀ ਸਾਡੀ ਮਾਂ organisation, Student Organisation of Punjab University ਹੈ। ਸਾਡੀ ਓਪਨ ਹਾਊਸ ਡਿਬੇਟ ਹੁੰਦੀ ਸੀ। ਸਾਰੀਆਂ ਪੋਲੀਟੀਕਲ ਆਰਗੇਨਾਈਜੇਸ਼ਨਸ ਨੇ ਜਿਹੜੀਆਂ, ਉਹਨਾਂ ਨੂੰ ਰਲ ਕੇ ਇਸ ਮੁੱਦਾ ਚੱਕਣਾ ਚਾਹੀਦਾ ਵੀ ਇੱਥੇ ਦੁਬਾਰਾ ਉਹੀ ਮਾਹੌਲ ਬਣਾਇਆ ਜਾਵੇ। ਤੇ ਸਾਡੀ ਜਿਹੜੀ ਆਰਗੇਨਾਈਜੇਸ਼ਨ ਆ ਸੋਪੋ, ਅਸੀਂ ਇਹਦੇ ਤੇ ਬਤੌਰ ਇਸ ਮੁੱਦੇ ਦੇ ਉੱਤੇ ਇਹ ਜਿਹੜਾ ਹੱਕ ਹੈ ਇਹਦੇ ਤੇ ਲੜਾਂਗੇ। ਵੀ ਸਾਡੇ ਟਾਈਮ ਜਦੋਂ ਮੈਂ ਇੱਥੇ ਇਲੈਕਸ਼ਨ ਲੜਦਾ ਸੀ, ਹੈਗੇ ਉਦੋਂ ਵੀ ਪੋਲੀਟੀਕਲ ਵਿੰਗ ਸਾਰੇ ਹੀ ਸੀਗੇ ਉਦੋਂ ਵੀ, ਚਾਹੇ ਹਰਿਆਣੇ ਨਾਲ ਸੰਬੰਧਿਤ ਲਾ ਲਈਏ ਜਾਂ ਪੰਜਾਬ ਨਾਲ ਸੰਬੰਧਿਤ ਜਿੰਨੀਆਂ ਵੀ ਪਾਰਟੀਆਂ ਨੇ ਸਾਰੇ, ਪਰ ਉਦੋਂ ਸੋਪੂ ਤੇ ਪੂਸੂ ਦੀ ਹੀ ਚੜ੍ਹਤ ਸੀ।
ਦੁਬਾਰੇ ਮੁੱਲ ਮੋੜਨ ਵੇਲੇ ਥੋੜੀ ਜਿਹੀ ਕਸਰ ਲੱਗਦਾ ਗੋਲਡੀ ਜੀ ਛੱਡਤੀ ਕਿ ਆਖਰਕਾਰ ਜਦੋਂ ਵੀ ਧਰਨੇ ਮੁਜ਼ਾਹਰੇ ਹੁੰਦੇ ਨੇ, ਲੋਕ ਸ਼ਿਕਵੇ ਕਰਦੇ ਨੇ, ਸਟੂਡੈਂਟ ਕਹਿੰਦੇ ਅਸੀਂ ਉਰੇ ਖੜ੍ਹ ਤਾਂ ਜਾਂਦੇ ਆ, ਦੁਬਾਰੇ ਆਉਂਦੇ ਨਹੀਂ ਮੁੜ ਕੇ।
ਵੀ ਜਿਹੜੀਆਂ ਮੇਰੀਆਂ ਜੜ੍ਹਾਂ ਨੇ, ਮੈਂ ਤਾਂ ਉਹਦੀ ਮਦਦ ਕਰਨ ਆਇਆ ਤੇ ਹਰ ਸਾਲ ਕਰਦਾ। ਉਹ ਲਾਈਫ ਮੇਰੀ ਅਲੱਗ ਆ, ਕਿਉਂਕਿ ਜਿੱਥੋਂ ਤੁਸੀਂ ਨੇ ਸ਼ੁਰੂਆਤ ਕਰੀ ਆ, ਅੱਜ ਮੈਂ ਆਪਦੇ ਮਤਲਬ ਲਈ ਕੁਝ ਚੀਜ਼ ਚੇਂਜ ਕਰਨਾ ਤਾਂ ਫਿਰ ਤਾਂ ਮੈਂ ਮਤਲਬ ਹੀ ਹੋ ਗਿਆ। ਇੱਥੇ ਜੇ ਮੈਂ ਕਹਾਂ ਵੀ ਮੈਂ ਵੱਡਾ ਲੀਡਰ ਹਾਂ ਜੀ, ਮੈਂ ਜ਼ੋਰ ਜ਼ਬਰਦਸਤੀ ਨਾਲ 20 ਵੋਟਾਂ ਪਵਾ ਲੂੰ, ਐ ਨਹੀਂ। ਉਰੇ ਤਾਂ ਸਟੂਡੈਂਟ ਆਪਦੇ ਮਨ ਨਾਲ ਪਾਉਂਦੇ ਨੇ ਤੇ ਬੜੇ ਵਧੀਆ ਤਰੀਕੇ ਨਾਲ ਸਿਸਟਮ ਹੁੰਦਾ। ਤਾਂ ਉਹੀ ਇਲੈਕਸ਼ਨਸ ਨੂੰ ਜਾਣ ਕੇ ਕੁਝ ਬੰਦੇ ਇਹਨੂੰ ਬਦਨਾਮ ਕਰਨ ਦੇ ਚੱਕਰ 'ਚ ਮੈਂ ਇਹੀ ਚੀਜ਼ ਕਹਿਣੀ ਚਾਹਣਾ ਵੀ ਮਾੜੇ ਮੋਟੇ ਇੱਕਾ ਦੁੱਕਾ ਜੋ ਮਸਲੇ ਹੋ ਜਾਂਦੇ ਨੇ, ਉਹ ਪੰਚਾਇਤੀ ਚੋਣਾਂ 'ਚ ਵੀ ਹੁੰਦੇ ਨੇ, ਉਹ ਐਮਐਲਏ ਦੀਆਂ ਚੋਣਾਂ 'ਚ ਵੀ ਹੁੰਦੇ ਨੇ, ਉਹ ਲੋਕ ਸਭਾ ਦੀਆਂ ਚੋਣਾਂ 'ਚ ਵੀ ਹੁੰਦੇ ਨੇ। ਤਾਂ ਉਹ ਸਾਰਾ ਕੇਂਦਰ ਆਪਾਂ ਸਟੂਡੈਂਟ ਪੋਲਿਟਿਕਸ ਤੇ ਹੀ ਰੱਖਦੇ ਹਾਂ।
ਸਤਿ ਸ਼੍ਰੀ ਅਕਾਲ। ਯੂਨੀਵਰਸਿਟੀ ਦੀ ਚੋਣਾਂ ਜਿਵੇਂ ਕਹਿੰਦੀ ਹਰ ਵਾਰੀ ਖਾਸ ਹੁੰਦੀਆਂ ਨੇ। ਖੈਰ ਹੁਣ ਦਿਨ ਨੇੜੇ ਲੱਗ ਚੁੱਕੇ ਨੇ ਤੇ ਤਿਆਰੀਆਂ ਮੁੰਡਿਆਂ ਨੇ ਖਿੱਚਤੀਆਂ ਨੇਗੀਆਂ। Dalvir Goldy ਆਏ ਨੇ ਅੱਜ, ਕਿਉਂਕਿ SOPU ਦੇ ਪੁਰਾਣੇ ਮੈਂਬਰ ਵੀ ਨੇ ਤੇ ਜ਼ਿੰਮੇਵਾਰੀ ਰਹੀ ਆ ਬਾਈ ਉਹਨਾਂ ਕੋਲ ਵੀ ਪ੍ਰਧਾਨਗੀ ਦੀ। ਬਾਈ, ਪਹਿਲਾਂ ਤਾਂ ਜਦੋਂ ਅੱਜ ਯੂਨੀਵਰਸਿਟੀ ਆਉਣਾ ਸੀਗਾ, ਚਾਅ ਪਹਿਲਾਂ ਵਾਂਗੂ ਹੀ ਸੀਗਾ ਵੀ ਯੂਨੀਵਰਸਿਟੀ ਚੱਲੇ ਆਂਗੇ?
ਹਾਂ, ਅੱਜ ਜਦੋਂ 2-3 ਦਿਨ ਦਾ ਇਹ ਲੱਗ ਰਿਹਾ ਤਾਂ ਯੂਨੀਵਰਸਿਟੀ ਆਉਣ ਲਈ ਤਾਂ ਇੱਕ ਵੱਖਰਾ ਹੀ ਚਾਅ ਹੁੰਦਾ ਵੀਰੇ। ਮੈਨੂੰ ਲੱਗਦਾ ਇੰਨਾ ਚਾਅ ਕਿਸੇ ਜਗ੍ਹਾ ਤੇ ਜਾਣ ਦਾ ਨਹੀਂ ਹੁੰਦਾ। ਹੁਣ ਵੀ ਜਦੋਂ ਕਦੇ ਚੰਡੀਗੜ੍ਹ ਸੋਬੀ ਗੇੜਾ ਵੱਜਦਾ ਤਾਂ ਇੱਥੇ ਰੋਟੀ ਖਾ ਕੇ ਜਾਂਦੇ ਆ, ਗੇੜਾ ਗੂੜਾ ਕੱਢ ਕੇ ਜਾਂਦੇ ਆ ਆਥਣੇ, ਜਿੱਥੇ ਅਸੀਂ ਹੋਸਟਲਾਂ 'ਚ ਬਹਿੰਦੇ ਸੀ। ਸੋ ਇਹ ਚੀਜ਼ ਨੂੰ ਕੋਈ ਵੀ ਬੰਦਾ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ, ਉਹ ਕਦੇ ਵੀ ਇਸ ਚੀਜ਼ ਨੂੰ ਭੁੱਲ ਨਹੀਂ ਸਕਦਾ, ਕਿਉਂਕਿ ਇਹਦੀ ਹਵਾ, ਇਹਦੀ ਮਿੱਟੀ ਸਾਡੇ ਕਣ ਕਣ 'ਚ ਵਸੀ ਹੋਈ ਆ।
ਆਮ ਤੌਰ ਤੇ ਜਿਵੇਂ ਕਹੀਏ ਨਾ, ਕਈ ਵਾਰੀ ਜਦੋਂ ਮੁੰਡੇ ਉਰੇ ਧਰਨੇ ਮੁਜ਼ਾਹਰੇ ਕਰ ਰਹੇ ਹੁੰਦੇ ਨੇ, ਤੁਸੀਂ ਵੀ ਕਰਦੇ ਰਹੇ ਹੋਵੋਗੇ ਆਪਦੇ ਸਮੇਂ ਦੇ ਦੌਰਾਨ, ਉਦੋਂ ਕਈ ਲੋਕਾਂ ਦਾ ਸ਼ਿਕਵਾ ਹੁੰਦਾ, ਕਹਿੰਦੇ ਯਾਰ ਉਰੋਂ ਪੜ੍ਹ ਕੇ ਤਾਂ ਵਗ ਗਏ, ਬਹੁਤ ਸਾਰੇ ਲੋਕ ਵਾਪਸ ਨਹੀਂ ਆਉਂਦੇ ਹੈਗੇ। ਜਿਵੇਂ ਤੁਸੀਂ, ਹਾਲਾਂਕਿ ਤੁਸੀਂ ਤਾਂ ਪਹਿਲਾਂ ਵੀ ਕਈ ਵਾਰੀ ਐਕਟਿਵ ਦਿਖਾਈ ਦਿੱਤੇ ਹੋ।
ਜੀ, ਮੈਂ ਸੈਨੇਟ ਇਲੈਕਸ਼ਨ 'ਚ ਵੀ ਪੂਰਾ ਟੱਚ ਰਿਹਾ, ਜਿਹੜਾ ਪਿੱਛੇ ਜੇ ਇਲੈਕਸ਼ਨ ਨਹੀਂ ਸੀ ਕਰਵਾ ਰਹੇ, ਤਾਂ ਜਿੱਥੇ ਵੀ ਮੈਨੂੰ ਬੁਲਾਇਆ ਜਾਂਦਾ, ਯਾਨੀ ਕਿ ਕਿਉਂਕਿ ਸਾਡੀ ਸ਼ੁਰੂਆਤ ਹੀ ਇੱਥੋਂ ਹੈ। ਜੇ ਅਸੀਂ ਉਰੇ ਪ੍ਰੈਜ਼ੀਡੈਂਟ ਮੈਂ ਨਾ ਬਣਿਆ ਹੁੰਦਾ ਤਾਂ ਮੈਂ ਕਦੇ ਵੀ ਮੇਨ ਸਟ੍ਰੀਮ ਪੋਲਿਟਿਕਸ ਸੋਚ ਹੀ ਨਹੀਂ ਸੀ ਸਕਦਾ। ਸੋ ਸਾਨੂੰ ਬਰਥ ਦੇਣ ਵਾਲੀ ਸਾਡੀ ਮਾਂ ਆਰਗੇਨਾਈਜੇਸ਼ਨ, Student organisation of Punjab University ਆ। ਸੋ ਇੱਥੇ ਜਿਹੜੇ ਬਹੁਤ ਮੁੱਦੇ ਨੇ, ਜਿਵੇਂ ਮੈਂ ਅੱਜ ਇੱਥੇ ਖੜ੍ਹੇ ਹਾਂ, ਉੱਥੇ ਸਾਡੀ ਓਪਨ ਹਾਊਸ ਡਿਬੇਟ ਹੁੰਦੀ ਸੀ। ਸਾਰੀਆਂ ਪੋਲੀਟੀਕਲ ਆਰਗੇਨਾਈਜੇਸ਼ਨਸ ਨੇ ਜਿਹੜੀਆਂ, ਉਹਨਾਂ ਨੂੰ ਰਲ ਕੇ ਇਸ ਮੁੱਦਾ ਚੱਕਣਾ ਚਾਹੀਦਾ ਵੀ ਇੱਥੇ ਦੁਬਾਰਾ ਉਹੀ ਮਾਹੌਲ ਬਣਾਇਆ ਜਾਵੇ। ਤੇ ਸਾਡੀ ਜਿਹੜੀ ਆਰਗੇਨਾਈਜੇਸ਼ਨ ਆ ਸੋਪੋ, ਅਸੀਂ ਇਹਦੇ ਤੇ ਬਤੌਰ ਇਸ ਮੁੱਦੇ ਦੇ ਉੱਤੇ ਇਹ ਜਿਹੜਾ ਹੱਕ ਹੈ ਇਹਦੇ ਤੇ ਲੜਾਂਗੇ ਵੀ ਨੌਜਵਾਨਾਂ ਨੂੰ ਜਿਹੜਾ ਉਹਨਾਂ ਦਾ ਸਹੀ ਰਾਈਟ ਮਿਲਣਾ ਚਾਹੀਦਾ, ਉਹ ਆਪਦੀ ਗੱਲ ਨੌਜਵਾਨਾਂ ਤੱਕ ਰੱਖ ਸਕਣ। ਲਿੰਗਡੋ ਦੇ ਆਉਣ ਤੋਂ ਬਾਅਦ ਬਹੁਤ ਸਾਰੇ ਇਹੋ ਜਿਹੇ ਰੂਲ ਆ ਗਏ ਨੇ ਜਿਨ੍ਹਾਂ ਕਰਕੇ ਐਕਚੁਅਲ ਜਿਹੜੇ ਸਟੂਡੈਂਟ ਲੀਡਰ ਮਿਹਨਤ ਕਰਦੇ ਨੇ ਉਹਨਾਂ ਨੂੰ ਕਦੇ ਵਾਰੀ ਨਹੀਂ ਮਿਲਦੀ। ਸੋ ਉਹਦੇ 'ਚ ਤੁਸੀਂ ਇਹ ਮੰਨ ਲਓ ਵੀ ਜਿਹੜਾ ਇੱਕ ਵਾਰ ਬੰਦਾ ਇਲੈਕਸ਼ਨ ਲੜ ਗਿਆ, ਉਹਨੂੰ ਦੁਬਾਰੇ ਉਹ ਦੂਸਰਾ ਕਿਸੇ ਵੀ ਪੋਸਟ ਤੇ ਇਲੈਕਸ਼ਨ ਨਹੀਂ ਲੜ ਸਕਦਾ। ਹਾਲਾਂਕਿ ਜਿਵੇਂ ਆਪਾਂ ਦੂਜੀ ਇਲੈਕਸ਼ਨ 'ਚ ਦੇਖੀਏ, ਪਹਿਲਾਂ ਬੰਦਾ ਸਰਪੰਚੀ ਤੋਂ ਸ਼ੁਰੂ ਕਰਦਾ, ਹੌਲੀ ਹੌਲੀ ਜਾ ਕੇ ਕਿਤੇ ਉਹ ਕਰਦਾ। ਮੈਂ ਵੀ ਦੋ ਇਲੈਕਸ਼ਨਾਂ ਲੜੀਆਂ ਨੇ, ਸਾਡੇ ਦਿਆਲ ਪ੍ਰਤਾਪ ਰੰਧਾਵਾ ਨੇ ਲੜੀਆਂ ਨੇ, ਮਲਵਿੰਦਰ ਸਿੰਘ ਕੰਗ ਜੋ ਲੋਕ ਸਭਾ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਇਸ ਸਮੇਂ, ਉਹਨਾਂ ਨੇ ਦੋ ਇਲੈਕਸ਼ਨਾਂ ਲੜੀਆਂ ਨੇ। ਸੋ ਮੈਨੂੰ ਲੱਗਦਾ ਕਿ ਆਪਾਂ ਨੌਜਵਾਨਾਂ ਤੋਂ ਇਹਨਾਂ ਦਾ ਹੱਕ ਖੋ ਰਹੇ ਹਾਂ। ਨੌਜਵਾਨ ਜਿੰਨਾ ਆਪਦੇ ਆਪ ਨੂੰ ਆਹ ਸਮਿਆਂ ਦੇ ਵਿੱਚ ਸਮਝ ਜਾਣਗੇ, ਉਨੀ ਉਹ ਵਧੀਆ ਤਰੀਕੇ ਨਾਲ ਉਹ ਲੀਡਰ ਨੇ ਜਿਹੜੇ ਆਪਦੇ ਹਲਕੇ ਦੀ ਗੱਲ, ਆਪਦੇ ਏਰੀਆ ਦੀ ਗੱਲ, ਜਦੋਂ ਇਹ ਯੂਨੀਵਰਸਿਟੀ ਤੋਂ ਪਾਸ ਆਊਟ ਹੋ ਜਾਣਗੇ ਤਾਂ ਵਧੀਆ ਰੱਖ ਸਕਦੇ ਨੇ।
ਪਰ ਸਿਆਸੀ ਪਾਰਟੀਆਂ ਦਾ ਲੱਗਦਾ ਵੀ ਜ਼ਿਆਦਾ ਦਖਲਅੰਦਾਜ਼ੀ ਹੋ ਗਈ, ਉਦੋਂ ਬਾਅਦ ਚ ਲੱਗਦਾ ਵੀ ਮਾਹੌਲ ਚੇਂਜ ਹੋ ਗਿਆ। ਤਾਂ ਹੀ ਇਸ ਵਾਰੀ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਲੋਕ ਕਹਿੰਦੇ ਨੇ, ਕਹਿੰਦੇ ਹਰ ਇੱਕ ਬੰਦਾ ਇਹ ਕਹਿ ਰਿਹਾ ਵੀ ਪੁਰਾਣੇ ਦੌਰ 'ਚ ਜਾਈਏ। ਪੁਰਾਣਾ ਦੌਰ ਲੋਕਾਂ ਨੂੰ ਸਮਝ ਆ ਗਈ ਵੀ ਸ਼ਾਇਦ ਉਦੋਂ ਲੜਾਈਆਂ ਵੀ ਘੱਟ ਸੀਗੀਆਂ, ਭਾਈਚਾਰਾ ਜ਼ਿਆਦਾ ਸੀ, ਮਸਲੇ ਜ਼ਿਆਦਾ ਹੱਲ ਹੋ ਜਾਂਦੇ।
ਸਾਡੇ ਟਾਈਮ ਜਦੋਂ ਮੈਂ ਇੱਥੇ ਇਲੈਕਸ਼ਨ ਲੜਦਾ ਸੀ, ਹੈਗੇ ਉਦੋਂ ਵੀ ਪੋਲੀਟੀਕਲ ਵਿੰਗ ਸਾਰੇ ਸੀਗੇ ਉਦੋਂ ਵੀ, ਚਾਹੇ ਹਰਿਆਣੇ ਨਾਲ ਸੰਬੰਧਿਤ ਲਾ ਲਈਏ ਜਾਂ ਪੰਜਾਬ ਨਾਲ ਸੰਬੰਧਿਤ ਜਿੰਨੀਆਂ ਵੀ ਪਾਰਟੀਆਂ ਨੇ ਸਾਰੇ, ਪਰ ਉਦੋਂ ਸੋਪੂ ਤੇ ਪੂਸੂ ਦੀ ਹੀ ਚੜ੍ਹਤ ਸੀ ਤੇ ਤਕੜੇ ਸੀ ਮੁੰਡੇ। ਆ ਹੁਣ ਵੀ ਸਾਡੀ ਟੀਮ ਬਹੁਤ ਤਕੜੀ ਆ, ਐਤਕੀ ਵੀ ਤੁਸੀਂ ਉਹੀ ਚੀਜ਼ ਦੇਖੋਗੇ। ਸੋ ਨੌਜਵਾਨ ਨੇ ਜਿਹੜੇ ਉਹ ਤੁਸੀਂ ਐਂ ਕਹਿ ਲਓ ਵੀ ਵਧੀਆ ਤਰੀਕੇ ਨਾਲ ਮਿਹਨਤ ਕਰ ਰਹੇ ਨੇ ਇਸ ਸਮੇਂ, ਤੇ ਇਹਨਾਂ ਨੇ ਬੜੀ ਮਿਹਨਤ ਕਰੀ। ਅਸੀਂ ਰੀਯੂਨੀਅਨ ਵੀ ਪਿੱਛੇ ਜੇ ਰੱਖੀ ਸੀਗੀ। ਪਿਛਲੀ ਵਾਰ ਜਿਹੜੀ ਕੁੜੀ ਸਾਡੀ ਇਲੈਕਸ਼ਨ ਲੜੀ, ਬਹੁਤ ਤਕੜੇ ਤਰੀਕੇ ਨਾਲ ਜਿਹੜੀ ਇਲੈਕਸ਼ਨ ਲੜੀ ਆ ਉਹ ਇਹ ਸਾਰੀ ਟੀਮ ਨੇ ਲੜਾਈ ਆ, ਤੇ ਐਤਕੀ ਵੀ ਜਿਹੜੀਆਂ ਅਸੀਂ ਲੜਾਂਗੇ ਇਲੈਕਸ਼ਨ ਤਾਂ ਤੁਸੀਂ ਉਹਦੇ 'ਚ ਬਹੁਤ ਫਰਕ ਦੇਖੋਗੇ, ਸਾਡੀ ਆਰਗੇਨਾਈਜੇਸ਼ਨ ਨੂੰ ਚੜ੍ਹਦੀ ਕਲਾ 'ਚ ਤੁਸੀਂ ਦੇਖੋਗੇ।
ਲੀਡਰ ਬਹੁਤ ਦਿੱਤੇ ਯੂਨੀਵਰਸਿਟੀ ਨੇ ਤੇ ਅੱਗੇ ਵੀ ਦਿੰਦੀ ਰਹੂਗੀ ਆਪਾਂ ਕਹਿੰਦੇ ਆ, ਪਰ ਗੱਲ ਇਹ ਹੈ ਵੀ ਲੀਡਰਾਂ ਨੇ ਦੁਬਾਰੇ ਮੁੱਲ ਮੋੜਨ ਵੇਲੇ ਥੋੜੀ ਜਿਹੀ ਕਸਰ ਲੱਗਦਾ ਗੋਲਡੀ ਜੀ ਛੱਡਤੀ ਕਿ ਆਖਰਕਾਰ ਜਦੋਂ ਵੀ ਧਰਨੇ ਮੁਜ਼ਾਹਰੇ ਹੁੰਦੇ ਨੇ, ਲੋਕ ਸ਼ਿਕਵੇ ਕਰਦੇ ਨੇ, ਸਟੂਡੈਂਟ ਕਹਿੰਦੇ ਅਸੀਂ ਉਰੇ ਖੜ੍ਹ ਤਾਂ ਜਾਂਦੇ ਆ, ਦੁਬਾਰੇ ਆਉਂਦੇ ਨਹੀਂ ਮੁੜ ਕੇ। ਤੁਹਾਡੇ ਠੀਕ ਹੈ ਵੀ ਤੁਸੀਂ ਕੁਝ ਲੋਕ ਹੋ ਜਿਹੜੇ ਲਗਾਤਾਰ ਯੂਨੀਵਰਸਿਟੀ ਦੇ, ਨਗਰਾ ਸਾਹਿਬ ਦੀ ਗੱਲ ਕਰ ਲਈ, ਉਹ ਵੀ ਬਹੁਤ ਐਕਟਿਵ ਦਿਖਾਈ ਦਿੰਦੇ ਨੇ, ਪਰ ਜ਼ਿਆਦਾਤਰ ਜੇ ਜਿਹੜੇ ਲੋਕ ਜੇ ਕਹੀਏ ਕਿ ਪੋਲੀਟੀਕਲ ਤੌਰ ਤੋਂ ਹਟ ਕੇ ਬਾਕੀ ਪੋਸਟਾਂ ਤੇ ਬਾਕੀ, ਸ਼ਾਇਦ ਉਹਨਾਂ ਨੇ ਦੁਬਾਰੇ ਮੁੜ ਕੇ ਨਹੀਂ।
ਜੀ ਹਾਂ ਬਿਲਕੁਲ, ਅੱਜ ਵੀ ਮੈਨੂੰ ਇਸੇ ਸੰਦਰਭ ਦੇ ਵਿੱਚ ਬਹੁਤ ਸਾਰੇ ਸਵਾਲ ਹੋਏ, ਤਾਂ ਮੈਂ ਉਹੀ ਸਵਾਲਾਂ ਦਾ ਇੱਕੋ ਜਵਾਬ ਆ ਵੀ ਜਿਹੜੀਆਂ ਮੇਰੀਆਂ ਜੜ੍ਹਾਂ ਨੇ ਮੈਂ ਤਾਂ ਉਹਦੀ ਮਦਦ ਕਰਨ ਆਇਆ ਤੇ ਹਰ ਸਾਲ ਕਰਦਾ। ਉਹ ਲਾਈਫ ਮੇਰੀ ਅਲੱਗ ਆ। ਦੇਖੋ ਜਿੱਥੋਂ ਤੁਸੀਂ ਨੇ ਸ਼ੁਰੂਆਤ ਕਰੀ ਆ, ਅੱਜ ਮੈਂ ਆਪਦੇ ਮਤਲਬ ਲਈ ਕੁਝ ਚੀਜ਼ ਚੇਂਜ ਕਰਨਾ ਤਾਂ ਫਿਰ ਤਾਂ ਮੈਂ ਮਤਲਬ ਹੀ ਹੋ ਗਿਆ ਨਾ। ਉਹ ਚੀਜ਼ ਨੂੰ ਲੈ ਕੇ ਮੈਨੂੰ ਸੋਪੂ ਨੇ ਹੀ ਪਹਿਚਾਣ ਦਿੱਤੀ ਆ, ਸੋਪੂ ਨੇ ਹੀ। ਮੈਂ 2002 ਤੋਂ ਮੈਂ ਲੱਗਿਆ ਹੋਇਆ, ਪਹਿਲਾਂ ਮਨੀਟਰ ਤੋਂ ਸ਼ੁਰੂ ਕਰਿਆ ਸੀ ਮੈਂ ਕੰਮ। ਜਿਹੜੀਆਂ ਜਥੇਬੰਦੀਆਂ ਜਿਹੜੀਆਂ ਨਾਨ ਪੋਲੀਟੀਕਲ ਜਥੇਬੰਦੀਆਂ ਨੇ, ਇਹ ਉਦੋਂ ਸੋਪੂ ਤੇ ਪੂਸੂ ਸੀਗੀਆਂ ਪਹਿਲਾਂ ਵੀ, ਬਾਕੀ ਪਾਰਟੀਆਂ। ਅੱਜ ਜਿਹੜਾ ਹੁਣ ਸਮਾਂ, ਹੁਣ ਵੀ ਐਂ ਹੁੰਦਾ, ਹਰੇਕ ਨੇ ਆਪਦੇ ਆਪ ਦਾ ਕੰਮ ਕਰਨਾ ਤੇ ਸਟੂਡੈਂਟ ਪੜ੍ਹੇ ਲਿਖੇ ਨੇ, ਇੰਟੈਲੀਜੈਂਟ ਨੇ, ਉਹਨਾਂ ਨੇ ਦੇਖਣਾ ਵੀ ਕਿਹੜਾ ਸਟੂਡੈਂਟ ਲੀਡਰ ਜਿਹੜੀ ਸਾਡੀ ਆਵਾਜ਼ ਨੂੰ ਵਧੀਆ ਤਰੀਕੇ ਨਾਲ ਬੁਲੰਦ ਕਰਕੇ ਅਥਾਰਟੀ ਦੇ ਸਾਹਮਣੇ ਰੱਖ ਸਕਦਾ, ਉਹਨੂੰ ਜਿਤਾਉਂਦੇ ਨੇ ਇਹ। ਤੇ ਇੱਥੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇੱਥੇ ਜੇ ਮੈਂ ਕਹਾਂ ਵੀ ਮੈਂ ਵੱਡਾ ਲੀਡਰ ਹਾਂ ਜੀ, ਮੈਂ ਜ਼ੋਰ ਜ਼ਬਰਦਸਤੀ ਨਾਲ 20 ਵੋਟਾਂ ਪਵਾ ਲੂੰ, ਐ ਨਹੀਂ। ਉਰੇ ਤਾਂ ਸਟੂਡੈਂਟ ਆਪਦੇ ਮਨ ਨਾਲ ਪਾਉਂਦੇ ਨੇ ਤੇ ਬੜੇ ਵਧੀਆ ਤਰੀਕੇ ਨਾਲ ਸਿਸਟਮ ਹੁੰਦਾ। ਤਾਂ ਉਹੀ ਇਲੈਕਸ਼ਨਸ ਨੂੰ ਜਾਣ ਕੇ ਕੁਝ ਬੰਦੇ ਇਹਨੂੰ ਬਦਨਾਮ ਕਰਨ ਦੇ ਚੱਕਰ 'ਚ ਮੈਂ ਇਹੀ ਚੀਜ਼ ਕਹਿਣੀ ਚਾਹਣਾ ਵੀ ਮਾੜੇ ਮੋਟੇ ਇੱਕਾ ਦੁੱਕਾ ਜੋ ਮਸਲੇ ਹੋ ਜਾਂਦੇ ਨੇ, ਉਹ ਪੰਚਾਇਤੀ ਚੋਣਾਂ 'ਚ ਵੀ ਹੁੰਦੇ ਨੇ, ਉਹ ਐਮਐਲਏ ਦੀਆਂ ਚੋਣਾਂ 'ਚ ਵੀ ਹੁੰਦੇ ਨੇ, ਉਹ ਲੋਕ ਸਭਾ ਦੀਆਂ ਚੋਣਾਂ 'ਚ ਵੀ ਹੁੰਦੇ ਨੇ। ਤਾਂ ਉਹ ਸਾਰਾ ਕੇਂਦਰ ਆਪਾਂ ਸਟੂਡੈਂਟ ਪੋਲਿਟਿਕਸ ਤੇ ਹੀ ਰੱਖਦੇ ਹਾਂ। ਤਾਂ ਮੈਨੂੰ ਤਾਂ ਲੱਗਦਾ ਵੀ ਜੇ ਨੌਜਵਾਨ, ਜਿਵੇਂ ਹੁਣ ਓਲੰਪਿਕ ਦੀ ਤਿਆਰੀ ਕਰਦੇ ਨੇ ਬੰਦੇ 10-10 12-12 ਸਾਲ ਜਾ ਕੇ, ਸਾਡੇ ਮਨੂ ਭਾਕਰ ਇਸੇ ਯੂਨੀਵਰਸਿਟੀ ਨਾਲ ਸੰਬੰਧਿਤ ਆ, ਕਿੰਨਾ ਸਾਲ ਲੱਗਿਆ ਉਹਨਾਂ ਨੂੰ। ਜੇ ਹੁਣ ਨੌਜਵਾਨ ਆਪਦਾ ਕਰੀਅਰ ਵਜੋਂ ਪੋਲੀਟੀਕਲ ਲਾਈਨ ਨੂੰ ਚੁਣ ਰਹੇ ਨੇ, ਤਾਂ ਉਹਨਾਂ ਨੂੰ ਇੱਥੋਂ ਮਿਹਨਤ ਜਿਹੜੀ ਤੁਰੂਗੀ ਉਹਨਾਂ ਦੀ, ਤਾਂ ਉਹ ਬਹੁਤ ਉਹਨਾਂ ਦੇ ਸਹਾਈ ਸਿੱਧ ਹੋਊਗੀ ਤੇ ਉਹ ਹਰ ਇੱਕ ਬੰਦੇ ਨਾਲ ਗੱਲ ਕਰਨ ਦੇ ਵਿੱਚ ਮਾਹਰ ਹੋ ਜਾਣਗੇ। ਹਰ ਇੱਕ ਇੱਥੇ ਦਾ ਮਾਹੌਲ ਆ ਜਿਹੜਾ ਬੜਾ ਵਧੀਆ ਮਾਹੌਲ ਹੁੰਦਾ। ਇੱਥੇ ਤੁਹਾਨੂੰ ਪਿੱਛੇ ਲਾਇਬ੍ਰੇਰੀ ਆ, ਮੈਨੂੰ ਲੱਗਦਾ ਕਿੰਨੇ ਹੀ ਬੰਦੇ ਇੱਥੋਂ ਪੜ੍ਹ ਪੜ੍ਹ ਕੇ ਕਿੰਨੀਆਂ ਵੱਡੀਆਂ ਪੋਸਟਾਂ ਤੇ ਪਹੁੰਚ ਚੁੱਕੇ ਨੇ। ਸੋ ਸਾਡਾ ਪਹਿਲਾ ਫਰਜ਼ ਆ ਵੀ ਅਸੀਂ ਜਿੱਥੋਂ ਅਸੀਂ ਉੱਠੇ ਆ ਤੇ ਸਾਨੂੰ ਉੱਥੇ ਖੜ ਕੇ ਆਪਦੇ ਭਰਾਵਾਂ ਦਾ ਸਾਥ ਦੇਣਾ ਚਾਹੀਦਾ।
ਬਈ ਲਾਸਟ ਸਵਾਲ ਹੈ ਕਿ ਜਦੋਂ ਦੇਖਦੇ ਹਾਂ, ਆਬੋ ਹਵਾ ਦੇਖਦੇ ਹਾਂ ਯੂਨੀਵਰਸਿਟੀ ਦੀ, ਆਮ ਤੌਰ ਤੇ ਕਹਿੰਦੇ ਹੁੰਦੇ ਨੇ ਕਿ ਬਹੁਤ ਸਾਰੇ ਲੋਕ ਸਵਰ ਜਾਂਦੇ ਨੇ, ਬਹੁਤ ਵਿਗੜ ਜਾਂਦੇ ਨੇ, ਸਾਰੇ ਤਰ੍ਹਾਂ ਦੇ ਹੁੰਦੇ ਨੇਗੇ ਖੈਰ।
ਹਾਂ ਬਿਲਕੁਲ,
ਪਰ ਜਦੋਂ ਤੁਹਾਡੇ ਵਾਲਾ ਸਮਾਂ ਰਿਹਾ ਉਰੇ ਯੂਨੀਵਰਸਿਟੀ ਦਾ, ਹਾਲਾਂਕਿ ਬਹੁਤਾ ਪੁਰਾਣਾ ਨਹੀਂ ਹੈਗਾ, ਪਰ ਫਿਰ ਵੀ ਜੇ ਦੇਖੀਏ ਸਮੇਂ ਦੇ ਫਰਕ ਪਿਆ, ਜਿਵੇਂ ਕਹਿੰਦੇ ਨੇ ਵੀ ਸਮਾਂ ਹਾਈਟੈਕ ਹੋ ਗਿਆ, ਉਹਦੇ ਹਿਸਾਬ ਦੇ ਨਾਲ ਸਟੂਡੈਂਟਾਂ 'ਚ ਵੀ?
ਹਾਂ, ਬਹੁਤ ਫਰਕ ਪੈ ਗਿਆ ਬਈ। ਉਦੋਂ ਮੋਬਾਈਲਾਂ ਦਾ ਐਡਾ ਬਾਹਲਾ ਜ਼ਿਆਦਾ ਵੀ ਉਦੋਂ ਨਵਾਂ ਨਵਾਂ ਜਿਹਾ ਸੀ ਕੰਮ ਤੇ ਯਾਨੀ ਕਿ ਇੱਕ ਅੱਧੇ ਬੰਦੇ ਕੋਲ ਹੀ ਹੁੰਦਾ ਸੀ। ਉਦੋਂ ਜ਼ਿਆਦਾਤਰ ਅਸੀਂ ਤੁਰ ਕੇ ਯੂਨੀਵਰਸਿਟੀ ਗਾਉਂਦੇ ਹੁੰਦੇ ਸੀ। ਹੁਣ ਤਾਂ ਗੱਡੀਆਂ ਗੁੱਡੀਆਂ ਬਹੁਤ ਹੋ ਗਈਆਂ, ਹੁਣ ਤਾਂ ਇੱਥੇ ਐਂਟਰੀ ਬੰਦ ਹੋ ਗਈ। ਪਹਿਲਾਂ ਤਾਂ ਉਰੋਂ ਐਂ ਗੇੜੀ ਲੱਗਦੀ ਹੁੰਦੀ ਸਾਰੀ ਇਹ, ਹੁਣ ਤਾਂ ਜਗ੍ਹਾ ਜਗ੍ਹਾ ਤੇ ਬੈਰੀਗੇਟਸ ਲੱਗ ਗਏ, ਓਪਨ ਹਾਊਸ ਬੰਦ ਕਰਤਾ। ਗਰਲਜ਼ ਹੋਸਟਲ ਜਾ ਕੇ ਅਸੀਂ ਕਨਵੇਸਿੰਗ ਕਰਦੇ ਸੀਗੇ, ਸ਼ੇਰੋ ਸ਼ਾਇਰੀ ਹੁੰਦੀ ਸੀ, ਬਹੁਤ ਵਧੀਆ ਮਾਹੌਲ ਹੁੰਦਾ ਸੀਗਾ, ਯਾਨੀ ਕਿ ਵਿਆਹ ਵਾਲਾ ਮਾਹੌਲ ਹੁੰਦਾ ਸੀ। ਇੱਕ ਇਲੈਕਸ਼ਨਸ ਨੂੰ ਯੂਨੀਵਰਸਿਟੀ ਦਾ ਸਭ ਤੋਂ ਵੱਡਾ ਤਿਉਹਾਰ ਹੀ ਇਲੈਕਸ਼ਨਸ ਨੇ। ਇਹ ਇੱਕ ਬਹੁਤ ਵੱਡਾ, ਯਾਨੀ ਕਿ ਮੈਂ ਤਾਂ ਕਹਿੰਦਾ ਸਭ ਤੋਂ ਵੱਡਾ ਇਵੈਂਟ ਆ ਇਹ, ਤੇ ਇਹਨੂੰ ਯਾਨੀ ਕਿ ਤੋੜ ਮਰੋੜ ਕੇ ਇਹਨੂੰ ਖਰਾਬ ਨਾ ਕਰਿਆ ਜਾਵੇ। ਇਹ ਇਹਨਾਂ ਦਾ ਰਾਈਟ ਆ ਸਟੂਡੈਂਟਸ ਦਾ, ਤੇ ਜਿੰਨੇ ਵੀ ਪੁਰਾਣੇ ਪੜ੍ਹੇ ਲਿਖੇ ਨੇ, ਚਾਹੇ ਉਹ ਕਿਸੇ ਵੀ ਆਰਗੇਨਾਈਜੇਸ਼ਨ ਨਾਲ ਸੰਬੰਧਿਤ ਨੇ, ਮੈਂ ਤਾਂ ਕਹਿਣਾ ਵੀ ਤੁਸੀਂ ਸਾਰੇ ਆਪਦੇ ਆਪਦੀ ਆਰਗੇਨਾਈਜੇਸ਼ਨਾਂ ਦੀ ਮਦਦ ਕਰੋ, ਆਪਾਂ ਨਵੇਂ ਮੁੰਡਿਆਂ ਨੂੰ ਗਾਈਡ ਕਰੀਏ ਵਧੀਆ, ਕੋਈ ਇਹਨਾਂ ਨੂੰ ਆਪਾਂ ਕਿਸੇ ਤਰੀਕੇ ਨਾਲ ਕੋਈ ਮਦਦ ਕਰ ਸਕਦੇ ਹਾਂ ਤਾਂ ਆਪਾਂ ਨੂੰ ਮਦਦ ਹਰ ਪੱਖੋਂ ਕਰਨੀ ਚਾਹੀਦੀ ਹੈ। ਬਹੁਤ ਧੰਨਵਾਦ ਬਾਈ।
ਤੇ ਬਿਲਕੁਲ ਯੂਨੀਵਰਸਿਟੀ ਦੀ ਚੋਣਾਂ ਖੈਰ ਆਉਂਦੇ ਦਿਨਾਂ 'ਚ ਦੇਖਣ ਨੂੰ ਮਿਲਣਗੀਆਂ, ਪਰ ਗੱਲ ਇਹ ਆ ਵੀ ਪੁਰਾਣੇ ਸਟੂਡੈਂਟ ਨੇ ਜਿਵੇਂ ਗੋਲਡੀ ਹੋਣੇ ਨੇਗੇ, ਤਾਂ ਇਹ ਕਹਿੰਦੇ ਕਿ ਸਾਨੂੰ ਉਹਦੀ ਜੜ੍ਹਾਂ ਨਹੀਂ ਭੁੱਲਣੀਆਂ ਚਾਹੀਦੀਆਂ। ਬਹੁਤ ਸਾਰੇ ਲੋਕ ਹੁੰਦੇ ਨੇਗੇ, ਅਗਲਾ ਭੁੱਲ ਜਾਂਦਾ ਗਾ, ਯਾਦ ਇੰਟਰਵਿਊਆਂ 'ਚ ਕਦੇ ਕਦੇ ਕਰਦੇ ਦਿਖਦੇ ਨੇਗੇ। ਪਰ ਗੱਲ ਤਾਂ ਇਹ ਹੈ ਵੀ ਸਮਾਂ ਜਿਵੇਂ ਜਿਵੇਂ ਦੇ ਨਾਲ ਬਦਲ ਰਿਹਾ, ਉਹ ਚੰਗੇ ਵਾਲੇ ਪਾਸੇ ਨੂੰ ਜਾਂ ਮਾੜੇ ਵਾਲੇ ਪਾਸੇ ਨੂੰ, ਕਿਉਂਕਿ ਪੁਰਾਣਾ ਕਲਚਰ ਹੈ ਜਿਹੜਾ ਉਹ ਹਰੇਕ ਕੋਈ ਮੰਗ ਰਿਹਾ ਵੀ ਦੁਬਾਰੇ ਉਹੋ ਜਿਹਾ ਹੋਣਾ ਚਾਹੀਦਾ। ਸੀਨੀਅਰ ਵੀਡੀਓ ਮਿੰਤੇ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.